ਯਾਤ 1 ਵਜੇ ਕੇ ਕੋਈ 40 ਮਿੰਟ ਦੇ ਕਰੀਬ ਕਲਗੀਧਰ ਪਾਤਸ਼ਾ ਚਮਕੌਰ ਦੀ ਗੜੀ ਚਲਕਲੇ ਠੀਕ ਹੈ ਦਇਆ ਸਿੰਘ ਨਾਲ ਹੁਣ ਤਾਂ ਜਾਸ ਸਿੰਘ ਨੂੰ ਨਾਲ ਦਸੀ ਜਾਂਦੇ ਨੇ ਤਾਂ ਦੋਵੇਂ ਹੀ ਸਨ ਪਰ ਜਿਹੜੇ ਇਤਿਹਾਸ ਮੈਂ ਉਹਨਾਂ ਵਿੱਚ ਦਇਆ ਸਿੰਘ ਸੀ ਮਗਰ ਨਾ ਆਪਾਂ ਜੀ ਦਇਆ ਸਿੰਘ ਤਾਂ ਨਾਲ ਆਏ ਘੋੜੇ ਤੇ ਸਵਾਰ ਹੋ ਕੇ ਗੜੀ ਦੇ ਵਿੱਚੋਂ ਨਿਕਲੇ ਨੇ ਘੋੜਾ ਜਦੋਂ ਰਣ ਭੂਮੀ 'ਚ ਆਇਆ ਘੋੜੇ ਨੇ ਸਿਰ ਥੱਲੇ ਕੀਤਾ ਕਲਗੀਧਰ ਪਾਤਸ਼ਾਹ ਸਮਝਿਆ ਵੀ ਪਤਾ ਨਹੀਂ ਕੋਈ ਅੱਗੇ ਖਾਲੀ ਬੰਨਾ ਆ ਗਿਆ ਹੈ ਘੋੜਾ ਲੰਘ ਡੇਰਿਆ ਬੱਦਲ ਬੜਾ ਬਿਆਨਕ ਸੀ ਕਣੀਆਂ ਪੈ ਰੀਆਂ ਸਨ ਚਮਕ ਰਿਹਾ ਸੀ ਬੱਦਲ ਬੱਦਲ ਦੀ ਲਿਸ਼ਕ ਵਜਿ ਤਾਂ ਕੀ ਵੇਖਿਆ ਜੁਹਾਰ ਦੀ ਲਾਸ਼ ਪਈ ਏ ਤੇ ਘੋੜਾ ਚਰਨ ਚੜ੍ਹਦਾ ਵਾਹ ਉਥੇ ਘੋੜੇ ਦਾ ਕਲਗੀਧਰ ਪਾਤਸ਼ਾਹ ਉੱਤਰ ਪਿਆ ਕਹਿੰਦੇ ਮੇਰਾ ਉਹਦੇ ਘੋੜੇ ਚੜ ਕੇ ਮੈਂ ਸ਼ਹੀਦਾਂ ਦੇ ਉੱਤੋਂ ਲੰਘ ਰਿਆ ਜੁੱਤੀ ਜੋੜਾ ਉੱਥੇ ਲਾ ਦਿੱਤਾ ਜੁੱਤੀ ਮੇਰੀ ਜੁੱਤੀ ਵਾਲਾ ਪੈਰ ਕਿਸੇ ਸ਼ਹੀਦ ਨੂੰ ਨਾ ਲੱਗ ਜਾਏ ਉਥੋਂ ਪੈਣ ਹੋਗੇ ਚੱਲੇ ਨੇ ਅਲਗੀਦਰ ਪਾਤਸ਼ਾਹ ਗੜੀ ਵਿੱਚੋਂ ਦਸ਼ਮੇਸ਼ ਤਿਆਰ ਹੋ ਪਏ ਵੇਖ ਸਿੰਘਾਂ ਦੇ ਤਰਲੇ ਤੇ ਹਾੜੇ ਦੇ ਵੱਲ ਅਰਦਲ ਵਿੱਚ ਲੈ ਕੇ ਬਿਆ ਸਿੰਘ ਤਾਈ ਮੱਥਾ ਧਾਰ ਲਿਆ ਨੇ ਮਾਚੂ ਬਾੜੇ ਦੇ ਵੱਲ ਦਿੱਤਾ ਨਾਲ ਸਤਕਾਰ ਦੇ ਪਾਤਸ਼ਾਹ ਨੇ ਜਾਂਦੀ ਵਾਰ ਸ਼ਹੀਦ ਦੀ ਅਖਾਰੇ ਦੇ ਵੱਲ ਲੰਘਦੇ ਹੋਏ ਜੁਝਾਰ ਦੀ লাশ ਕੋਲੋਂ ਪੈ ਗਈ ਨਿਗਾਹ ਕੁਰਬਾਨੀ ਦੇ ਲਾੜੇ ਦੇ ਵੱਲ ਪਲ ਭਰ ਵੇਖਿਆ ਜਾਤੇ ਨੇ ਨਾਲ ਗੌਰ ਅਤੇ ਫਿਰ ਮੁਸਕਾ ਕੇ ਲੰਘ ਤੁਰਿਆ ਹਾਇਆਂ ਲਾਂਧੀਆਂ ਅੰਦਰਾਂ ਰਹਿ ਗਈਆਂ ਪਰ ਉਹ ਪੱਲਾ ਛਿੜਾ ਕੇ ਲੰਘ ਤੁਰਿਆ ਉਹ ਬਾਹਰ ਨਿਕਲ ਗਈਆਂ ਦਇਆ ਸਿੰਘ ਦੀਆਂ ਤੇ ਉਹ ਘੇਰ ਵੀ ਖਾ ਕੇ ਬੈਠ ਗਿਆ ਉੰਦੇ ਲਊ ਲਿਬੜੇ ਪੈਰਾ ਕੂਲਿਆਂ ਤੇ ਸਿਰ ਸੀਸ ਝੁਕਾ ਕੇ ਬੈਠ ਗਿਆ ਵੱਲ ਪਿਤਾ ਨਮੂਹ ਦੇ ਵੇਖ ਕੇ ਤੇ ਦਇਆ ਸਿੰਘ ਰੋ ਵਿੱਚ ਆ ਕੇ ਬੈਠ ਗਿਆ ਇਸ਼ਕ ਮੋਤੀਆਂ ਵਾਲਦਾ ਵਿਗੜ ਜਾਂਦਾ ਚਾਰ ਹੰਝੂ ਜੇ ਫੁੱਲ ਤੇ ਕੇਰ ਜਾਂਦਾ ਉਹਦੇ ਤਿਆਗ ਦੀ ਮਹਿੰਦੀ ਨਾ ਲਤਨੀ ਸੀ ਸੁਕਾ ਹੱਥ ਜੇ ਪਿਆਰ ਦਾ ਫੇਰ ਜਾਂਦਾ ਪਰ ਦਿੱਠਾ ਕਲਗੀਆਂ ਵਾਲੇ ਨੇ ਪਰਤ ਕੇ ਤੇ ਉੱਚੀ ਬਾਜ ਮਾਰੀ ਆ ਜਾ ਦਇਆ ਸਿੰਘਾ ਬਾਜਾਂ ਨਾਲ ਉਡਾਰੀਆਂ ਲਾਂਦਾ ਸਿੰਘਾ ਪਾਈਆਂ ਕਿੜੀਆਂ ਵਿੱਚ ਫਸ ਗਿਆ ਸਿੰਘਾ ਬੜਾ ਸੁਖੀ ਐ ਮੌਤ ਦੀ ਗੋਦ ਅੰਦਰ ਇਹਨੂੰ ਰਹਿਣ ਦੇ ਦਿੱਤੀ ਪਿਆ ਸਿੰਘਾ ਉਹ ਖੱਪੜ ਪਾਉਂਦਾ ਏ ਕੋਰ ਪਰਹਾਨਿਆਂ ਤੇ ਚਾਦਰ ਵਿੱਚ ਲਪੇਟਣਾ ਪਿਆ ਸਿੰਘਾ ਉਹ ਤਾਂ ਉੱਠ ਉਹਨਿੰਦੇਸ਼ ਭਗਤ ਹੁੰਦਾ ਜੋ ਸ਼ਹੀਦੀ ਮੌਤ ਤੇ ਜੁੜਦਾ ਹੈ ਇਹ ਤਾਂ ਮੰਝਲਾ ਮਾਰ ਕੇ ਪਿਆ ਲੰਮਾ ਸਾਡਾ ਪੰਥ ਪਰ ਸੱਜਣਾ ਦੂਰ ਦਾ ਹੈ ਕਿਹਾ ਸਿੰਘ ਨੇ ਪਾਛਾ ਤੁਸੀਂ ਚੱਲੋ ਮੈਂ دیدار ਕਰਕੇ ਹੁਣੇ ਆ ਜਾਣਾ ਇਹਨੂੰ ਮਿਲਾਂਗਾ ਫਿਰ ਕਿਸ ਥਾਂ ਉਤੇ ਮੈਂ ਇਕਰਾਰ ਕਰਕੇ ਹੁਣੇ ਆ ਜਾਣਾ ਮੇਰੀ ਆਤਮਾ ਤੇ ਬੋਝ ਕੁੰਕਾਂ ਦਾ ਹੌਲਾ ਬਾਹਰ ਕਰਕੇ ਹੁਣੇ ਆ ਜਾਣਾ ਦਿਉ ਆਗਿਆ ਕਿ ਦੋਹਾਂ ਚੰਨਿਆਂ ਦਾ ਮੈਂ ਸੰਸਕਾਰ ਕਰਕੇ ਹੁਣੇ ਆ ਜਾਣਾ ਛੱਡ ਕੇ ਫੁੱਲਾਂ ਨੂੰ ਮਿੱਟੀ ਦੇ ਵਿੱਚ ਰੋਦਾ ਮੇਰਾ ਹੌਸਲਾ ਪਿਆ ਤੇ ਆ ਮਿਲਾਂਗਾ ਮੈਂ ਸਨਸਕਾਰ ਕਰਨਾ ਸਾਬ ਜਾਦਾ ਅੰਦਾਜ਼ੇ ਕਰ ਜਿਉਂਦਾ ਰਿਹਾ ਤੇ ਆ ਮਿਲਾਂਗਾ ਗੁਰਾ ਆਖਿਆ ਰੋ ਦੇ ਨਾਲ ਮੁਰਕੇ ਉੱਠ ਬਣੀਦਾ ਜਿਮੇਵਾਰ ਸਿੰਘਾ ਜਿੱਤੀ ਹੋਈ ਬਾਜੀ ਨਾਲ ਕਾ ਉਹਨਾਂ ਦੇ ਦਿਆਂ ਕਿਸ ਤਰ੍ਹਾਂ ਦੱਸ ਮੈਂ ਹਾਰ ਸਿੰਘਾ ਮੇਰੀ ਨਜ਼ਰ ਵਿੱਚ ਸਾਰੇ ਸ਼ਹੀਦ ਸੁੱਤੇ ਨਾ ਜੀਤ ਨਾ ਕੋਈ ਜੁਹਾਰ ਸਿੰਘਾ ਇੱਕੋ ਜੇ ਨੇ ਸਾਰੇ ਜੇ ਕਰ ਸਕਣਾ ਤੇ ਸਭ ਨਾਲ ਕਰੀ ਸਨਸਕਾਰ ਸਿੰਘਾ ਮੇਰੇ ਕਾਜਿਆਂ ਨੂੰ ਲੱਖਾਂ ਜ਼ਖਮ ਲੱਗੇ ਤੂੰ ਕੋਲੋਸ ਨਾਲ ਇੱਕੋ ਫਾਟ ਰਿਆ ਮੇਰੀ ਨਿਗਾਹ ਚੋਂ ਵੇਖ ਕੋਈ ਇਹਨਾਂ ਵਿੱਚੋਂ ਨਹੀਂ ਅਜੀਤ ਜਿਹਾਰ ਤੋਂ ਘੱਟ ਰਿਹਾ ਵਾਹ ਜੀ ਇੱਕੋ ਜੇ ਟੋਟੇ ਮੇਰੀਆਂ ਅੰਦਰਾਂ ਦੇ ਉਹ ਸਿੱਖਾ ਜੱਲਿਆ ਵਿਤਕਰਾ ਕਰ ਰਿਹਾ ਹੈ ਕੰਡੇ ਮੌਤ ਦੇ ਚੁਬੇ ਨੇ ਸਾਰਿਆਂ ਨੂੰ ਫੁੱਲ ਸ਼ਰਧਾ ਦੇ ਕੱਲੇ ਤੇ ਧਾਰ ਰਿਹਾ ਹੈ ਇੱਥੇ ਸਭਨਾ ਸਵਾਸਾਂ ਦਾ ਦਾਨ ਦਿੱਤਾ ਪਰ ਤੂੰ ਇੱਕ ਖਾਤਰ ਹੋ ਕੇ ਭਰ ਰਿਹਾ ਹੈ ਮੈਨੂੰ ਜ਼ਿੰਦਗੀ ਦਿੱਤੀ ਹੈ ਸਾਰਿਆਂ ਨੇ ਤੂੰ ਅਜੀਤ ਜੁਧਾਰ ਲਈ ਮਰ ਰਿਹਾ ਹੈ ਜੇ ਤੂੰ ਅਮਰਤ ਦੀ ਸ਼ਕਤੀ ਗ੍ਰਹਿਣ ਕਰ ਦੋ ਵੱਖੋ ਵੱਖਰੇ ਤੈਨੂੰ ਨਾ ਮੁੱਤ ਦੇਸ ਦੇ ਜੇ ਤੂੰ ਭਾਈ ਕਨਈਏ ਤੋਂ ਸਭ ਲੈਂਦਾ ਤੈਨੂੰ ਸਾਰੇ ਦਸ਼ਮੇਸ਼ ਦੇ ਪੁੱਤ ਦੇਸ ਦੇ ਵਾਹ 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 ਇਹ ਜੋ ਮਰਦੇ ਨੇ ਮੌਤ ਬਹਾਦਰਾਂ ਦੀ ਇਹ ਨਹੀਂ ਖੁੱਪਨ ਦੀ ਸਮਝਦੇ ਲੋਰ ਸਿੰਘਾਂ ਇਹਨਾਂ ਇਸ਼ਕ ਦੀ ਅੱਗ ਵਿੱਚ ਸੜਨ ਵਾਲੇ ਰਖਦੇ ਚਿਖਾ ਦੀ ਨਹੀਂ ਆ ਜੋਰ ਸਿੰਘਾਂ ਮਾਸ ਇਹਨਾਂ ਦਾ ਖਾਂਗ ਸ਼ੰਗੋ ਕੇਲਾਕਾਤ ਰੋੜ ਤਰੋੜ ਸਿੰਘਾਂ ਤਾਂ ਕਿ ਅੜਖੀ ਜਗ ਨੂੰ ਮਿਲੇ ਗੁਰਤੀ ਤੇ ਜਮਨਸੂਰ ਨੇ ਲੱਖ ਕਰੋੜ ਸਿੱਲਾ ਇਹਨਾਂ ਵਾਸਤੇ ਕਪਨ ਜੇ ਕੋੜ ਰਖਦਾ ਤਾਂ ਮੈਂ ਵੇਦਾ ਨਾ ਇਤਨ ਕਮ ਜ਼ੋਰਦਾਨ ਹੰਜੂ ਇਹਨਾਂ ਲਈ ਹੁੰਦੇ ਜੇ ਅਖੰਦਰ ਤਾਂ ਮੈਂ ਇਹਨੂੰ ਪਿਆਸਾਂ ਤੋੜਦਾ ਨਾ ਮੇਰੀ ਰੂਹ ਇਸ ਮੌਤ ਨੂੰ ਦੋਜਦੀ ਰਹੀ ਪਰ ਮੈਂ ਹੁਕਮ ਪਾ ਕੇ ਆ ਗਿਆ ਹਾਂ ਲੋਕੀ ਕਹਿੰਦੇ ਕਹਨ ਲਖਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ ਇਹਨਾਂ ਮਹੀਨਿਆਂ ਤੋਂ ਸਮਝਾ ਮਾਨ ਮਿਲਦਾ ਕਿ ਸਰਬੰਸੁਲਤਾ ਕੇ ਆ ਗਿਆ ਇਹ ਵੀ ਕਹਿਣ ਲੋਕੀ ਤਾਂ ਹੀ ਸੁਣ ਲਵਾਂਗਾ ਕਿ ਮੈਂ ਜਾਨ ਬਚਾ ਕੇ ਆ ਗਿਆ ਮੈਨੂੰ ਨਹੀਂ ਕਿ ਆ ਬਸਾਰਾ ਮੈਨੂੰ ਲਖਵਾਰੀ ਰਾਂ ਦਾ ਚੋਰ ਸਮਝੇ ਇਹ ਨਾ ਸੁਣਾ ਗੁਬਿੰਦ ਸਿੰਘ ਲੈਸੇ ਕੋ ਸਮਝਿਆ ਤੇ ਕੋ ਤੋਰ ਸਮਝੀ ਇਹ ਜੋ ਚਾਦਰੇ ਦਾ ਖੱਪੜ ਪਾ ਰਿਆ ਹੈ ਇਹਦੇ ਨਾਲ ਚੱਲੇ ਨਹੀਂ ਸਾਜ ਸਿੰਘਾ ਪਰਦੇ ਪਾ ਸ਼ਹੀਦਾਂ ਦੇ ਕੱਪੜਾ ਦੇ ਇਹਨਾਂ ਦੀਆਂ ਵਡਿਆਈਆਂ ਨਾਲ ਕਾਜ ਸਿੰਘਾ ਲੜਕੇ ਜਾਂਗੇ ਦਾ ਜਿਹੜੇ ਮਰਨ ਯੋਦੇ ਕਪਲ ਉਹਨਾਂ ਨੂੰ ਹੁੰਦੇ ਰੇ ਬੱਜ ਸਿੰਘਾ ਟੋਟੇ ਇਹਨਾਂ ਦੇ ਗਿਣ ਨਿਸ਼ੰਗ ਲੋਕੀ ਸੂਰ ਬੀਰਾਂ ਦੀਏ ਦੇ ਵਿੱਚ ਲੱਜ ਸਿੰਘਾ ਜੇਕਰ ਇਹਨਾਂ ਨੂੰ ਖੱਪਣ ਦੀ ਚਾਹ ਹੁੰਦੀ ਮਰਦੇ ਮਹਿਲੀਆਂ ਪਲੰਘ ਦੀਵਾਰੀਆਂ ਤੇ ਇਹਦੇ ਖੱਪਣ ਲਾਸ਼ਾ ਪਰਦੇ ਪਾਉਣ ਦੀ ਆ ਬਾਤ ਦੀਆਂ ਸਤੰਤੀਆਂ ਲਾਰੀਆਂ ਤੇ ਪਰ ਅਮਰਤ ਧਾਰੀਆ ਉਥੇ ਨਿਸ਼ਚਿੰਤ ਹੋ ਕੇ ਰਾਜੀ ਕਦੇ ਨਹੀਂ ਸਾਦਾ ਸੰਸਾਰ ਰਹਿੰਦਾ ਲਾ ਤਾਂ ਦੋਈ ਬੀੜੀ ਮੈ ਨਹੀਂ ਰੱਖ ਸਕਦਾ ਜਾਉ ਰਾਹ ਰਹਿੰਦਾ ਜਾ ਮੇ ਪਾਰ ਰਹਿੰਦਾ ਇੱਕੋ ਚੀਜ਼ ਹੀ ਸਜਣਾ ਰੱਖਣੀ ਸੀ ਜਾਂ ਅਸੂਲ ਰਹਿਦਾ ਜਾਂ ਪਰਿਵਾਰ ਰਹਿੰਦਾ रहंदी कौम जा पुतरा प्यार रहंदा दया सगो बोल सघया न हंजू केरदा केरदा तुर पिया माला फेरदा फेरदा तुर पिया دا फेरदा फेरदा